ਬਹੁਤ ਸਾਰੇ ਹੋ ਗਏ ਹੋਣੇ ਆ, ਬਹੁਤ ਸਾਰੇ ਰਹਿ ਗਏ ਹੋਣੇ ਆ, ਪਰ ਆਹ ਤੁਸੀਂ ਦੇਖ ਲਓ ਵੀ ਸਾਡਾ ਲੜਕੀਆਂ ਦਾ ਕਾਲਜ 2016 ਦਾ ਸਰਕਾਰੀ ਬਣਿਆ ਹੋਇਆ। 2016 ਤੋਂ ਲੈ ਕੇ ਅੱਜ ਤੱਕ ਉਸ ਕਾਲਜ ਦਾ ਖਾਤਾ ਨਹੀਂ ਖੁੱਲ੍ਹਿਆ ਕਦੇ। ਪੈਸਾ ਦੇਣਾ ਤਾਂ ਦੂਰ ਦੀ ਗੱਲ, ਖਾਤਾ ਹੀ ਨਹੀਂ ਖੁੱਲ੍ਹਿਆ ਸੀਗਾ। ਜਿਹਨੂੰ ਡੀਡੀਓ ਪਾਵਰਾਂ ਕਹਿੰਦੇ ਆ ਤੁਹਾਡੀ ਦਫ਼ਤਰੀ ਭਾਸ਼ਾ 'ਚ, ਉਹ ਡੀਡੀਓ ਪਾਵਰਾਂ ਹੀ ਨਹੀਂ ਮਿਲੀਆਂ ਸੀਗੀਆਂ। ਅੱਜ ਦੇਖ ਲਓ, ਖਾਤਾ ਵੀ ਖੁੱਲ੍ਹ ਗਿਆ। ਖਾਤਾ ਖੁੱਲ੍ਹ ਕੇ ਵਿੱਚ 70 ਲੱਖ ਰੁਪਏ ਵੀ ਆ ਗਿਆ।
ਇਹ ਜੀ ਨੇ ਜਿੰਨੇ ਕੰਮ ਗਿਣਾਏ ਆ, ਇਹ ਕੰਮ ਅਸੀਂ ਉਹਨਾਂ ਹਾਲਾਤਾਂ 'ਚ ਕੀਤੇ ਆ ਜਦੋਂ ਭਾਜਪਾ ਦੀ ਕੇਂਦਰ ਸਰਕਾਰ ਨੇ ਪੰਜਾਬ ਦੇ ਕਰੋੜਾਂ, ਹਜ਼ਾਰਾਂ ਕਰੋੜਾਂ ਰੁਪਈਆ ਰੋਕ ਰੱਖਿਆ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹਲਕਾ ਸ਼੍ਰੀ ਅਨੰਦਪੁਰ ਸਾਹਿਬ 'ਚ ਆਮ ਆਦਮੀ ਪਾਰਟੀ ਵੱਲੋਂ ਪਾਰਟੀ ਦੇ ਮੁੱਖ ਬੁਲਾਰੇ ਮਾਲਵਿੰਦਰ ਸਿੰਘ ਕੰਗ ਨੂੰ ਉਮੀਦਵਾਰ ਘੋਸ਼ਿਤ ਕੀਤੇ ਜਾਣ ਤੋਂ ਬਾਅਦ ਉਹਨਾਂ ਵੱਲੋਂ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਅੱਜ ਹਲਕਾ ਰੂਪਨਗਰ ਦੇ ਵਿਧਾਇਕ ਦਿਨੇਸ਼ ਚੱਢਾ ਨੂੰ ਨਾਲ ਲੈ ਕੇ ਉਹਨੇ ਆਪਣਾ ਚੋਣ ਪ੍ਰਚਾਰ ਸਿਖਰਾਂ ਤੇ ਕੀਤਾ, ਜਿਸ ਤਹਿਤ ਹੀ ਅੱਜ ਨੂਰਪੁਰਬੇਦੀ ਦੇ ਪਿੰਡ ਬੈਂਸ, ਸਰਤਲੀ, ਪੱਟੋਂ, ਬਜਰੂੜ ਤੇ ਹੋਰਨਾਂ ਪਿੰਡਾਂ 'ਚ ਕੰਗ ਵੱਲੋਂ ਕੀਤੇ ਜਾ ਰਹੇ ਤੂਫਾਨੀ ਦੌਰਿਆਂ ਨੇ ਵਿਰੋਧੀਆਂ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ। ਉਹਨਾਂ ਨੂੰ ਹਰ ਪਿੰਡ 'ਚ ਵੋਟਰਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਸ ਮੌਕੇ ਗੱਲ ਕਰਦਿਆਂ ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਥੋੜ੍ਹੇ ਸਮੇਂ 'ਚ ਪੰਜਾਬ 'ਚ ਵੱਡੀ ਗਿਣਤੀ 'ਚ ਵਿਕਾਸ ਕਰਵਾ ਕੇ ਪੰਜਾਬ ਦੀ ਤਸਵੀਰ ਤੇ ਤਕਦੀਰ ਬਦਲ ਦਿੱਤੀ ਹੈ, ਜਿਸ ਦੇ ਚੱਲਦਿਆਂ ਹਰ ਪਿੰਡ 'ਚ ਪਾਰਟੀ ਵਰਕਰਾਂ ਤੇ ਵੋਟਰਾਂ ਵੱਲੋਂ ਪੂਰੇ ਉਤਸ਼ਾਹ ਨਾਲ ਉਹਨਾਂ ਦੀਆਂ ਚੋਣ ਮੀਟਿੰਗਾਂ 'ਚ ਸ਼ਿਰਕਤ ਕੀਤੀ ਜਾ ਰਹੀ ਹੈ ਤੇ ਇਸ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਵੱਲੋਂ ਵੱਡੇ ਬਹੁਮਤ ਨਾਲ ਜਿੱਤ ਪ੍ਰਾਪਤ ਕੀਤੀ ਜਾਵੇਗੀ। Mera Punjab News ਲਈ ਮੋਨੂ ਮੂਸਾਪੁਰੀ ਦੀ ਰਿਪੋਰਟ।
ਤਰ੍ਹਾਂ ਹੁੰਗਾਰਾ ਮਿਲਿਆ ਚੋਣ ਮੁਹਿੰਮ ਨੂੰ ਇਲਾਕੇ ਵਿੱਚ ਵਿਚਰੇ ਹੋ?
ਦੇਖੋ, ਅੱਜ ਸਾਡੇ ਮਾਣਯੋਗ ਐਮਐਲਏ ਦਿਨੇਸ਼ ਚੱਢਾ ਜੀ ਦੀ ਅਗਵਾਈ 'ਚ ਅਸੀਂ ਨੂਰਪੁਰ ਬੇਦੀ ਦੇ ਬਲਾਕ 'ਚ ਸਵੇਰ ਤੋਂ ਹੀ ਵੱਖ-ਵੱਖ ਪਿੰਡਾਂ 'ਚ ਸਾਰੇ ਸਤਿਕਾਰਯੋਗ ਪਤਵੰਤਿਆਂ ਨਾਲ ਰੂਬਰੂ ਹੋ ਰਹੇ ਹਾਂ। ਔਰ ਜਿਸ ਤਰੀਕੇ ਨਾਲ ਮਾਨ ਸਾਹਿਬ ਦੀ ਅਗਵਾਈ 'ਚ 2 ਸਾਲ 'ਚ ਪੰਜਾਬ 'ਚ ਕੰਮ ਹੋਏ ਆ, ਜਵਾਨੀ ਕਿਸਾਨੀ ਲਈ, ਕਾਰੋਬਾਰੀ ਲਈ, ਮਜ਼ਦੂਰ ਲਈ, ਦੁਕਾਨਦਾਰ ਲਈ, ਹਰੇਕ ਵਰਗ ਜਿਹੜਾ ਆ ਉਹ ਕਿਤੇ ਨਾ ਕਿਤੇ ਸੰਤੁਸ਼ਟ ਹੈ। ਔਰ ਜਿਹੜਾ ਦੇਸ਼ 'ਚ ਵੀ ਤਾਨਾਸ਼ਾਹੀ ਵਾਲਾ ਮਾਹੌਲ ਬਣ ਰਿਹਾ, ਜਿਸ ਤਰੀਕੇ ਨਾਲ ਸੰਵਿਧਾਨ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ, ਉਹਦੇ ਖਿਲਾਫ ਲੋਕ ਲਾਮਬੰਦ ਹੋ ਰਹੇ ਆ। ਅਰਵਿੰਦ ਕੇਜਰੀਵਾਲ ਜੀ ਦੀ ਇਲੀਗਲ ਜਿਹੜੀ ਡਿਟੈਂਸ਼ਨ ਹੋਈ ਹੈ, ਜਿਹੜੀ ਅਰੈਸਟ ਹੋਈ ਹੈ, ਉਹਦੇ ਖਿਲਾਫ ਲੋਕ ਰੋਸ ਪ੍ਰਗਟ ਕਰ ਰਹੇ ਆ। ਔਰ ਤਮਾਮ ਜਿਹੜੇ ਐਸਪੈਕਟ ਹੈ ਤੋਂ ਧਿਆਨ 'ਚ ਰੱਖ ਕੇ ਲੋਕ ਜਿਹੜਾ 1 ਜੂਨ ਨੂੰ ਚੋਣਾਂ ਹੋਣੀਆਂ ਪੰਜਾਬ 'ਚ, 13 ਦੀਆਂ 13 ਸੀਟਾਂ ਜਿੱਤ ਕੇ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਉਣਗੇ। ਇਹ ਪੰਜਾਬ ਦੇ ਲੋਕਾਂ ਨੇ ਮਨ ਬਣਾਇਆ ਹੋਇਆ।